ਮੈਡਮ 40 ਸਾਲਾਂ ਬਾਅਦ ਵੀ ਇਹ ਜਿਹੜੀ ਸਟੈਚੂ ਦੀ ਜਿਹੜੀ ਇੱਕ ਨੰਦੋਸਟ ਹੈ ਪਾਇਆ ਗਿਆ ਨਹੀਂ ਬਿਲਕੁਲ ਇਹਦੀ ਲੜਾਈ ਸ਼ਲੋਮਨੀ ਅਕਾਲੀ ਦਲ ਤੇ ਸ਼ਲੋਮਨੀ ਕਮੇਟੀ ਬਹੁਤ ਸਾਲਾਂ ਤੋਂ ਜਿੱਥੇ ਕਾਂਗਰਸ ਨੇ ਤੁਸੀਂ ਦੇਖੋ 40 ਸਾਲ ਬਾਅਦ ਵੀ ਸਾਨੂੰ ਪੂਰਾ ਇਨਸਾਫ ਨਹੀਂ ਮਿਲਿਆ ਜਿਹੜੇ ਸਿੱਖ ਨਸਲ ਕੁਸ਼ੀ ਦੇ ਦੋਸ਼ੀ ਸਿਗੇ ਪ੍ਰਧਾਨ ਮੰਤਰੀ ਨੇ ਆਪੇ ਨਸ਼ਸ ਕੁਸ਼ੀ 84 ਚੇ ਕਰਾਈ ਤੇ ਸਟੇਜ ਚ ਖੜਕੇ ਕਿਹਾ ਜਦ ਵੱਡਾ ਦਰਖਤ ਡਿੱਗਦਾ ਹੈ ਤਾਂ ਡਿੱਗਦਾ ਹੈ ਤਾਂ ਧਰਤੀ ਹਿੱਲਦੀ ਹੈ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ اکਸਾਇਆ ਤੇ ਜਿਹੜੇ ਰਾਜੀਵ ਗਾਂਧੀ ਦੇ ਸਾਰੇ ਸਭ ਤੋਂ ਨਜ਼ਦੀਕੀ ਸੀਗੇ ਆ ਜਗਦੀਸ਼ ਟਾਇਰ ਸੱਜਨ ਕੁਮਾਰ ਐਚ ਕੇ ਐਲ ਭਗਤ ਕਮਲਨਾਥ ਇਹ ਸਾਰਿਆਂ ਨੇ ਰਲ ਕੇ ਮੈਂ ਤਾਂ ਆਪ ਹੰਡਾਇਆ ਕਿਉਂਕਿ ਮੈਂ ਆਪ ਉਸ ਟਾਈਮ ਦਿੱਲੀ ਚ ਹੀ ਸੀਗੀ ਸਾਡਾ ਜੰਪਾਲ ਉੱਥੇ ਤਾਂ ਹੀ ਹੈਗਾ ਤੋਂ ਸਾਰਾ ਕੁਝ ਕੈਂਪਾ ਚ ਕੰਮ ਕਰਕੇ ਦੇਖਿਆ ਕਿਵੇਂ ਔਰਤਾਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਸਾਡੇ ਭਰਾਵਾਂ ਦੇ ਨਿੱਕੇ ਨਿੱਕੇ ਬੱਚਿਆਂ ਦੇ ਗਲਾ ਤੇ ਟਾਇਰਾ ਪਾ ਕੇ ਸੜਾਇਆ ਗਿਆ ਤੇ ਇਸ ਕਾਂਗਰਸ ਪਾਰਟੀ ਨੇ ਉਹ ਸਾਰੇ ਨਸ਼ਲ ਕੁਸੀ ਨੂੰ ਦਬਾਉਣ ਵਾਸਤੇ 10 ਜਿਹੜੀ ਕਮੇਟੀਆਂ ਬਣੀਆਂ ਸਾਰਿਆਂ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਤੇ 12ਵੀਂ ਕਮੇਟੀ ਜਿਹੜੀ वाजਪਾਈ ਸਾਹਿਬ ਨੇ ਬਣਾਈ ਮਾੜਾ ਮੋਟਾ ਉਹਦੇ ਸਹਾਰੇ ਅਸੀਂ ਅੱਜ ਤਾਈਂ ਲੜਾਈ ਲੜਦੇ ਆਏ ਤੇ ਆ ਜਿਹਦੀ ਜਗਦੀਸ਼ ਟਾਈਟਲ ਦੀ ਖੁਦ ਹੀ ਰਿਕਾਰਡਿੰਗ ਹੈ ਕਿ 100 ਸਿੱਖ ਤੋਂ ਬੈਨੇ ਮਰਵਾਏ ਉਹ ਰਿਕਾਰਡਿੰਗ ਦੇ ਬਾਵਜੂਦ ਇੰਨਾ ਸਮਾਂ ਲੱਗ ਗਿਆ ਇਹਨੂੰ ਅੱਜ ਕੋਰਟ ਨੇ ਜਿਹੜਾ ਵੀ ਇਹਨੂੰ ਫੈਸਲਾ ਸੁਣਾਇਆ ਭਾਵੇਂ ਆ ਹੋਵੇ ਭਾਵੇਂ ਸੱਜਨ ਕੁਮਾਰ ਹੋ ਇਹਨਾਂ ਨੂੰ ਤਾਂ ਕਈ ਸਾਲ ਪਹਿਲੇ ਫਾਂਸੀ ਚੜ ਲੱਗ ਜਾਣੀ ਚਾਹੀਦੀ ਸੀ ਲੇਕਿਨ ਆ ਦੇਰ ਆਏ ਦਰੋਸਤ ਆਏ ਮਾਲਕ ਕਿਰਪਾ ਕਰਨ ਬਾਕੀ ਵੀ ਜਿੰਨੇ ਦੋਸ਼ੀ ਬਾਹਰ ਫਿਰ ਰਹੇ ਨੇ ਇਹੋ ਜੀ ਚੀਜ਼ਾਂ ਜੇ 24 84 ਚ ਜੇ ਸਜ਼ਾ ਲੱਗ ਜਾਂਦੀ ਤਾਂ ਸ਼ਾਇਦ 2002 ਦੀ ਨਸਲ ਕੁਸ਼ੀ ਜਿਹੜੀ ਹੋਈ ਸੀ ਗੁਜਰਾਤ ਚ ਸ਼ਾਇਦ ਉਹ ਨਹੀਂ ਹੁੰਦੀ ਤੇ ਇਸ ਕਰਕੇ ਇਹ ਸਰਕਾਰਾਂ ਜਿਹੜੀ ਆਪਣਿਆਂ ਨੂੰ ਮਾਰਨ ਤੇ ਆ ਜਾਂਦੀਆਂ ਨੇ ਤੇ ਫੇਰ ਉਹਨਾਂ ਨੂੰ ਸ਼ਹਿ ਦਿੰਦੀਆਂ ਤੇ ਮੈਂ ਅਦਾਲਤ ਦਾ ਸ਼ੁਕਰਾਨਾ ਕਰਦੀ ਹਾਂ ਕਿ ਅੱਜ ਇੰਨੇ ਵੱਡੇ ਦੋਸ਼ੀ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਰਹੀ ਹੈ ਤੇ ਜਿਹੜੇ ਕਾਂਗਰਸ ਪਾਰਟੀ ਨੇ ਇਹਨੂੰ ਮੰਤਰੀ ਬਣਾਇਆ ਵੱਡੇ ਵੱਡੇ ਅਹੁਦਿਆਂ ਨਾਲ ਇਹਨੂੰ ਨਵਾਜਿਆ ਅੱਜ ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ ਭਾਵੇਂ ਰਾਹੁਲ ਗਾਂਧੀ ਹੋ ਭਾਵੇਂ ਸੋਨੀਆ ਗਾਂਧੀ ਮੈਡਮ ਕਿਸਾਨਾਂ ਦੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ 2 ਸਾਲ ਪੂਰੇ ਹੋ ਗਏ ਹਜੇ ਤੱਕ ਵੀ ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਦੇਖੋ ਇਹ ਭਾਜਪਾ ਦੀ ਸਰਕਾਰ ਕਿਸਾਨ ਵਿਰੋਧੀ ਹੈ ਇਹ ਪੰਜਾਬ ਵਿਰੋਧੀ ਹੈ ਇਹ ਸਿੱਖ ਵਿਰੋਧੀ ਸਰਕਾਰ ਹੈ ਤੇ ਜਿਸ ਤਰੀਕੇ ਦੇ ਨਾਲ ਸਾਡੇ ਕਿਸਾਨਾਂ ਨੇ ਲੜਾਈ ਲੜੀ ਉਸ ਬਾਰਡਰ 'ਚ ਬੈਠ ਕੇ ਜਦ ਦਿੱਲੀ ਦੀ ਗਰੂਹਾ 'ਚ ਬੈਠੇ 700 ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕਵੇ ਕਿ ਮੈਂ ਵਾਦਾ ਕਰਦਾ ਕਿ ਕਾਨੂੰਨ ਵੀ ਵਾਪਸ ਲੈਣਾ ਤੇ ਤੁਹਾਡੀ ਮੰਗਾਂ ਵੀ ਮੈਂ ਪੂਰੀ ਕਰਾਂਗਾ ਤੇ 4 ਸਾਲ 3 ਸਾਲ ਨਿਕਲ ਜਾਣ ਜੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਵੀ ਕੋਈ ਕੀਮਤ ਨਹੀਂ ਤਾਂ ਫਿਰ ਦੇਸ਼ ਵਾਸੀ ਕਿੱਥੇ ਜਾਣ ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਆंदोलਨ 'ਤੇ ਉਤਰਨਾ ਪਿਆ ਤਾਂ ਅੱਜ ਤਾਈਂ ਬਾਰਡਰਾਂ 'ਚ ਬੈਠੇ ਤੇ ਸ਼ਰਮ ਆਉਂਦੀ ਹੈ ਕਿ ਭਾਜਪਾ ਪਾਰਟੀ ਦੀ ਐਮਪੀ ਆਪਣੇ ਕਿਸਾਨਾਂ ਬਾਰੇ ਉੱਥੇ ਬੈਠੇ ਮਾਤਾਵਾਂ ਬਾਰੇ ਇੰਨੀ ਮਾੜੀ ਚੀਜ਼ਾਂ ਕਹਿ ਕੇ ਅੱਜ ਅਗ ਲਾਣ ਦਾ ਕੰਮ ਕਰਦੀ ਹੈ ਤੇ ਉਹਦੀ ਪਾਰਟੀ ਉਹਨੂੰ ਖਿਚਣ ਤੋਂ بجائے ਉਹਨੂੰ ਡਾਂਟ ਕੇ ਉਹਨੂੰ ਸਸਪੈਂਡ ਕਰਨ ਤੋਂ بجائے ਉਹਨੂੰ ਸ਼ਹਿ ਦੇਈ ਜਾ ਰਹੀ ਹੈ ਮਰ ਚਾਰ ਜਹਤਾਰਾਂ ਨੇ ਜਿਹੜਾ ਫੈਸਲਾ ਸੁਣਾਇਆ ਹੈਗਾ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਸੁਭੀਰ ਸਿੰਘ ਬਾਦਲ ਕਦੋਂ ਪਹੁੰਚ ਰਹੇ ਹੈਗੇ ਦੇਖੋ ਅਕਾਲ ਤਖਤ ਸਾਹਿਬ ਮਹਾਨ ਨੇ ਜੀ ਸਿੱਖ ਪੰਥ ਦੀ ਸ਼ਾਨ ਨੇ ਤੇ ਹਰੇਕ ਸਿੱਖ ਉਸ ਥਾਂ 'ਤੇ ਜਾ ਕੇ ਆਪਣਾ ਸਿਰ ਨਿਵਾਉਂਦਾ ਹੈ ਜੋ ਅਕਾਲ ਤਖਤ ਸਾਹਿਬ ਮਾਲਕ ਦਾ ਹੁਕਮ ਹੋਏ ਸਾਰੀ ਭੁਲਾਤ ਸੁਭੀਰ ਜੀ ਨੇ ਸਾਰੀ ਆਪਣੀ ਝੋਲੀ 'ਚ ਪਾਵੇਂ ਬਹੁਤ ਮਤਰੀ ਨਹੀਂ ਸੀਗੇ ਲੇਕਿਨ ਨਿਮਾਨਾ ਸੇਖ ਬਣ ਕੇ ਸਾਰੀ ਭੁਲਾ ਆਪਣੀ ਝੋਲੀਆਂ ਚ ਉਪਵਾ ਕੇ ਨਿਮਾਨੇ ਸੇਖ ਬਣ ਕੇ ਉੱਥੇ ਹਾਜ਼ਰ ਹੋਣਗੇ ਜੋ ਅਕਾਲ ਤਖਤ ਸਾਹਿਬ ਜਿੱਥੇ ਮੀਰੀ ਪੀਰੀ ਮਾਲਕ ਆਪ ਹਾਜ਼ਰ ਨਾਜ਼ਰ ਨੇ ਜੋ ਸਜਾਲਾਨ ਖਿੜੇ ਮੱਥੇ ਸਿਰ ਮੱਥੇ ਕਦੋਂ ਕਦੋਂ ਸੁਭਾਨੇ ਜਾਣ ਬਹੁਤ ਜਲ ਚਲੋ ਜੀ